ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਸਰਬਜੀਤ ਕੌਰ ਹੈ।
ਅ, ਸਰ ਜੀ, ਕ- ਕਿਹੜਾ ਪਿੰਡ ਹੈਗਾ? ਤੁਸੀਂ ਇੱਕ ਅ, ਕੰਮ ਸ਼ੁਰੂ ਕੀਤਾ ਹੈ ਸੈਲਫ ਹੈਲਪ ਦਾ, ਕਿਵੇਂ ਕੀਤਾ, ਕਿਵੇਂ ਮਨ 'ਚ ਆਇਆ? ਜਿਵੇਂ ਤੁਹਾਨੂੰ ਪ੍ਰੋਬਲਮ ਸੀ, ਤੁਹਾਨੂੰ ਲੱਗਿਆ ਨਹੀਂ ਵੀ ਮੈਂ ਕਰ ਪਾਉਂਗੀ, ਮੁਸ਼ਕਿਲ ਲੱਗਿਆ ਤੁਹਾਨੂੰ ਪਹਿਲਾਂ?
ਸਰ, ਪਹਿਲਾਂ ਤਾਂ ਵੈਸੇ ਲੱਗਦਾ ਤਾਂ ਸੀ, ਪਰ ਨਹੀਂ, ਇਸ ਤਰ੍ਹਾਂ ਨਹੀਂ ਲੱਗਿਆ ਕਦੇ ਵੀ। ਮੈਂ ਨਾ ਆਪਣੇ ਆਪ ਨੂੰ ਅਪਾਹਜ ਮਹਿਸੂਸ ਨਹੀਂ ਕੀਤਾ ਸਰ। ਸ਼ੁਰੂ ਤੋਂ ਲੈ ਕੇ ਅੱਜ ਤੱਕ ਮੈਂ ਕਦੇ ਵੀ ਆਪਣੇ ਆਪ ਨੂੰ ਅਪਾਹਜ ਮਹਿਸੂਸ ਨਹੀਂ ਕੀਤਾ। ਅਤੇ ਮੈਂ ਸੈਲਫ ਹੈਲਪ ਗਰੁੱਪ ਬਣਾਇਆ ਆਪਣਾ। ਮੇਰੇ ਸੈਲਫ ਹੈਲਪ ਗਰੁੱਪ ਨੂੰ ਦੇਖ ਕੇ ਕੁਛ ਔਰਤਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਇਹ ਸੈਲਫ ਹੈਲਪ ਗਰੁੱਪ ਦੇ ਕੀ ਫਾਇਦੇ ਹਨ, ਅਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਵੀ ਆਪਣੇ ਨਾਲ ਹੋਰ ਔਰਤਾਂ ਨੂੰ ਵੀ ਦੱਸਿਆ ਕਿ ਸੈਲਫ ਹੈਲਪ ਗਰੁੱਪ ਬਣਾਉਣ ਦੇ ਵੀ ਫਾਇਦੇ ਹਨ, ਜਿਵੇਂ ਕਿ ਆਪਾਂ ਆਪਣੀ ਥੋੜ੍ਹੀ ਥੋੜ੍ਹੀ ਸੇਵਿੰਗ ਕਰਕੇ ਆਪਾਂ ਇੱਕ ਦੂਜੇ ਦੀ ਹੈਲਪ ਕਰ ਸਕਦੇ ਹਾਂ। ਜਿਸ ਤਰ੍ਹਾਂ ਕਿ ਕਿਸੇ ਨੂੰ ਜ਼ਰੂਰਤ ਪੈਂਦੀ ਆ, ਆਪਾਂ ਕੋਈ ਹਜ਼ਾਰ ਪੰਜ ਸੌ ਰੁਪਈਆ ਵਾ, ਆਪਾਂ ਕਿਸੇ ਹੋਰ ਤੋਂ ਮੰਗਣ ਦੀ ਬਜਾਏ ਜਾਂ ਆਪਾਂ ਕਿਸੇ ਹੋਰ 'ਤੇ ਡਿਪੈਂਡ ਹੋਣ ਦੀ ਬਜਾਏ ਜੇ ਆਪਾਂ ਆਪਸ ਵਿੱਚ ਹੀ ਇਸ ਦਾ ਲੈਣ ਦੇਣ ਕਰੀਏ ਤਾਂ ਆਪਣੀ ਸਹਾਇਤਾ ਆਪ ਕਰ ਸਕਦੇ ਹਾਂ। ਇਸੇ ਤਰ੍ਹਾਂ ਮੈਂ ਦੂਸਰੇ ਔਰਤਾਂ ਨੂੰ ਸਮਝਾਇਆ ਅਤੇ ਉਹਨਾਂ ਔਰਤਾਂ ਨੂੰ ਦੱਸ ਕੇ ਸੈਲਫ ਹੈਲਪ ਗਰੁੱਪਾਂ ਦੇ ਬਾਰੇ ਵਿੱਚ ਵੀ ਇਹਦੇ ਕੀ ਕੀ ਫਾਇਦੇ ਹਨ, ਅਤੇ ਮੈਂ ਆਪਣੇ ਪਿੰਡ ਸੇਖੂ ਦੇ ਵਿੱਚ ਹੁਣ ਤੱਕ ਤੇਈ ਗਰੁੱਪ ਬਣਾ ਚੁੱਕੀ ਹਾਂ, ਜਿਹਦੇ ਵਿੱਚ ਕਿ ਗਿਆਰਾਂ ਗਰੁੱਪ ਦੇ ਵਿੱਚ ਲੇਡੀਜ਼ ਹਨ ਜਿਹੜੀਆਂ ਕਿ ਆਪਣਾ ਕਾਰੋਬਾਰ ਕਰ ਰਹੀਆਂ ਹਨ। ਉਹਦੇ ਕਾਰੋਬਾਰਾਂ ਦੇ ਵਿੱਚ ਜੀ ਆਪਣਾ ਬੇਕਰੀ ਯੂਨਿਟ ਹੈ, ਦੋ ਸਾਡੇ ਟੇਲਰ ਟੇਲਰਿੰਗ ਦੇ ਯੂਨਿਟ ਚੱਲ ਰਹੇ ਹਨ, ਆਰ ਓ ਸਿਸਟਮ ਚੱਲ ਰਿਹਾ ਜੀ, ਅਤੇ ਆਪਣਾ ਕੈਟਲ ਫੀਡ ਹੈਗੀ ਹੈ ਜੀ, ਹੈਪੀ ਸੀਡਰ ਚੱਲ ਰਿਹਾ। ਦੋ ਸਾਡੇ ਗਰੁੱਪ ਨੌਨ ਵੂਮਨ 'ਤੇ ਕੰਮ ਕਰ ਰਹੇ ਆ। ਇਸ ਇਸ ਟਾਈਮ ਉਹ ਔਰਤਾਂ ਆਪਣੇ ਸੈਲਫ ਡਿਪੈਂਡ ਹੋ ਚੁੱਕੀਆਂ ਹਨ ਅਤੇ ਇਹਨਾਂ ਔਰਤਾਂ ਦੇ ਜੋ ਵੀ ਇਹ ਪ੍ਰੋਡਕਟ ਤਿਆਰ ਕਰਦੀਆਂ ਹਨ, ਉਹ ਪ੍ਰੋਪਰ ਮਾਰਕੀਟ ਵਿੱਚ ਜਾ ਰਹੇ ਹਨ। ਉਹਨਾਂ ਨੂੰ ਪਿੰਡ ਸੇਖੂ ਤੋਂ ਦੇ ਵਿੱਚ ਵੀ ਹੈਲਪ ਮਿਲ ਰਹੀ ਹੈ, ਜਿਹੜੇ ਕਿ ਉਹਨਾਂ ਦੇ ਪ੍ਰੋਡਕਟ ਲੋਕਲ ਮਾਰਕੀਟ ਦੇ ਵਿੱਚ ਵੀ ਜਾ ਰਹੇ ਹਨ ਅਤੇ ਆਪਣੇ ਪਿੰਡ ਪੱਧਰ 'ਤੇ ਵੀ। ਇਸ ਟਾਈਮ ਜੀ ਜੋ ਸਾਡੇ ਪਿੰਡ ਬੇਕਰੀ ਯੂਨਿਟ ਲੱਗਿਆ ਹੋਇਆ, ਉਹਨਾਂ ਦੇ ਜੋ ਵੀ ਪ੍ਰੋਡਕਟ ਤਿਆਰ ਹੁੰਦੇ ਹਨ, ਉਹ ਨੈਸ਼ਨਲ ਪੱਧਰ 'ਤੇ ਤੋਂ ਬਾਅਦ ਜੀ ਅਸੀਂ ਇੰਟਰਨੈਸ਼ਨਲ ਤੌਰ 'ਤੇ ਵੀ ਇਹਨਾਂ ਨੂੰ ਪਹੁੰਚਾ ਰਹੇ ਹਾਂ। ਉਸ ਦੇ ਬਾਰੇ ਜੀ ਸਾਡੇ ਸੈਲਫ ਹੈਲਪ ਗਰੁੱਪ ਦੀਆਂ ਲੇਡੀਜ਼ ਤੁਹਾਨੂੰ ਦੱਸਣਗੀਆਂ, ਜਿਹੜੀਆਂ ਇਸ ਟਾਈਮ ਬੇਕਰੀ ਯੂਨਿਟ ਚਲਾ ਰਹੀਆਂ।
ਜਦੋਂ ਤੁਸੀਂ ਸ਼ੁਰੂ ਕੀਤਾ ਉਦੋਂ ਕ- ਅ, ਔਰਤਾਂ ਤੁਹਾਡੇ ਨਾਲ ਪਿੰਡ ਪਿੰਡ ਦੀਆਂ ਔਰਤਾਂ ਨੂੰ ਕਿ ਨਾਲ ਜਾਣਾ ਸੌਖਾ ਰਿਹਾ? ਕਈ ਵਾਰ ਪਿੰਡ 'ਚ ਬਹੁਤੇ ਲੋਕ ਮਰਦ ਔਰਤਾਂ ਨੂੰ ਬਾਹਰ ਨਹੀਂ ਘਰੋਂ ਨਹੀਂ ਨਿਕਲਣ ਦਿੰਦੇ ਜਾਂ ਘਰ ਦੇ ਕੰਮ ਹੀ ਇੰਨੇ ਹੁੰਦੇ ਆ ਵੀ ਬੰਦਾ ਨਹੀਂ ਜਾ ਸਕਦਾ ਹੈਗਾ, ਫਿਰ ਕਿੰਨੀ ਕੁ ਮੁਸ਼ਕਿਲ ਤੁਹਾਨੂੰ ਆਈ ਹੈਗੀ ਹੈ?
ਹਾਂਜੀ ਸਰ, ਪਹਿਲਾਂ ਤਾਂ ਸ਼ੁਰੂ ਤੇ ਤਾਂ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਆਮ ਤੌਰ 'ਤੇ ਆਉਂਦੀਆਂ ਹਨ। ਪਿੰਡਾਂ ਦੀਆਂ ਔਰਤਾਂ ਨੂੰ ਜ਼ਿਆਦਾਤਰ ਘਰੇਲੂ ਕੰਮਾਂ ਦੇ ਵਿੱਚ ਹੀ ਰੱਖਿਆ ਜਾਂਦਾ ਜੀ ਸਰ, ਉਹਨਾਂ ਨੂੰ ਘਰਾਂ ਤੋਂ ਬਾਹਰ ਨਹੀਂ ਜਾਣ ਦਿੱਤਾ ਜਾਂਦਾ। ਸੈਲਫ ਹੈਲਪ ਗਰੁੱਪ ਬਣਾਉਣ ਤੋਂ ਬਾਅਦ ਇਹਨਾਂ ਔਰਤਾਂ ਨੇ ਬਾਹਰ ਆਉਣਾ ਜਾਣਾ ਸ਼ੁਰੂ ਕੀਤਾ। ਜਿਸ ਤਰ੍ਹਾਂ ਕਿ ਇਹਨਾਂ ਨੂੰ ਬੈਂਕ ਜਾਣ ਦੀ ਜ਼ਰੂਰਤ ਪੈਂਦੀ ਸੀ ਤਾਂ ਇਹਨਾਂ ਨੂੰ ਦੱਸਿਆ ਗਿਆ ਕਿ ਤੁਸੀਂ ਅੱਜ ਤੋਂ ਬਾਅਦ ਬੈਂਕ ਵੀ ਜਾ ਸਕਦੇ ਹੋ, ਬੈਂਕ ਕਿੱਦਾਂ ਜਾਣਾ ਵਾ, ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਮਝਾਇਆ ਗਿਆ ਕਿ ਔਰਤ ਇੱਕ ਇੱਕ ਘਰੇਲੂ ਕੰਮ ਕਰਨ ਵਾਸਤੇ ਨਹੀਂ ਬਣੀ, ਉਸ ਨੂੰ ਉਹ ਬਹੁਤ ਸਾਰੇ ਕੰਮ ਆ ਜਿਹੜੇ ਵੀ ਬਾਹਰ ਜਾ ਕੇ ਵੀ ਕਰ ਸਕਦੀ ਹੈ। ਉਹਨਾਂ ਨੂੰ ਮਿਸਾਲ ਦਿੱਤੀ ਗਈ, ਜਿਸ ਤਰ੍ਹਾਂ ਪਹਿਲਾਂ ਮੈਂ ਤਾਂ ਖੁਦ ਦੀ ਮਿਸਾਲ ਹੀ ਦਿੰਦੀ ਹੁੰਦੀ ਹਾਂ ਵੀ ਜਿਸ ਤਰ੍ਹਾਂ ਮੈਂ ਕਰ ਸਕਦੀ ਹਾਂ ਤਾਂ ਇਹ ਔਰਤਾਂ ਕਿਉਂ ਨਹੀਂ ਕਰ ਸਕਦੀਆਂ। ਉਸ ਤੋਂ ਬਾਅਦ ਜਿੱਦਾਂ ਵੀ ਸਾਰਾ ਉਹਨਾਂ ਨੂੰ ਵੀ ਦੱਸਿਆ ਗਿਆ, ਇਸ ਟਾਈਮ ਤਾਂ ਟ੍ਰੇਨ ਚਲਾਉਣੀ, ਪਲੇਨ ਚਲਾਉਣਾ ਅਤੇ ਬਹੁਤ ਵੱਡੇ ਵੱਡੇ ਕੰਮ ਹੈਗੇ ਆ ਜਿਹੜੇ ਔਰਤਾਂ ਕਰ ਸਕਦੀਆਂ। ਸਰ, ਇਸੇ ਤਰ੍ਹਾਂ ਹੀ ਸਾਰੀਆਂ ਔਰਤਾਂ ਨੂੰ ਸਮਝਾ ਕੇ ਜੀ ਅਸੀਂ ਸੈਲਫ ਹੈਲਪ ਗਰੁੱਪ ਬਣਾਏ। ਇਸ ਦੇ ਵਿੱਚ ਜੀ ਮੈਨੂੰ ਮੈਂ ਤਹਿ ਦਿਲੋਂ ਧੰਨਵਾਦ ਐਚ ਐਮ ਈ ਦਾ ਕਰਦੀ ਹਾਂ, ਜਿਨ੍ਹਾਂ ਨੇ ਕਿ ਮੈਨੂੰ ਜਦੋਂ ਮੈਂ ਗਰੁੱਪਾਂ ਵਿੱਚ ਜਾਂਦੀ ਸੀ, ਆਉਣ ਜਾਣ ਦੀ ਪ੍ਰੋਬਲਮ ਆਉਂਦੀ ਸੀ, ਮੈਨੂੰ ਦਿੱਕਤ ਆਉਂਦੀਆਂ ਸੀ ਤੁਰ ਕੇ ਜਾਣਾ ਵੀ ਪਿੰਡ ਕਾਫੀ ਵੱਡਾ ਵਾ, ਨਹੀਂ ਜਾ ਪਾਉਂਦੀ ਸੀਗੀ, ਉਹਨਾਂ ਨੇ ਮੈਨੂੰ ਈ ਰਿਕਸ਼ਾ ਪ੍ਰੋਵਾਈਡ ਕਰਾਇਆ, ਜਿਹਦੇ ਨਾਲ ਕਿ ਹੁਣ ਮੈਂ ਆਰਾਮ ਨਾਲ ਆਪਣੇ ਪਿੰਡ ਦੇ ਵਿੱਚ ਗਰੁੱਪਾਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਮੀਟਿੰਗ ਵਗੈਰਾ ਕਰਨੀਆਂ, ਜੋ ਵੀ ਉਹਨਾਂ ਦਾ ਹੁੰਦਾ ਵਾ ਕੰਮ, ਉਹ ਸਾਰਾ ਕਰ ਸਕਦੀ ਹਾਂ। ਅਤੇ ਆਪਣਾ ਆਫਿਸ ਵਗੈਰਾ ਜਾਣ ਵਾਸਤੇ, ਬੈਂਕ ਦਾ ਕੰਮ ਵੀ, ਜੋ ਵੀ ਗਰੁੱਪਾਂ ਦਾ ਵੀ ਹੁੰਦਾ ਵੀ, ਉਹ ਵੀ ਕਰਵਾਉਣ ਵਾਸਤੇ ਮੈਂ ਆਰਾਮ ਨਾਲ ਉੱਥੇ ਜਾ ਜਾ ਪਾਉਂਦੀ ਹਾਂ। ਮੈਂ ਤਾਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਐਚ ਐਮ ਈ ਐਲ ਦਾ, ਜਿਨ੍ਹਾਂ ਨੇ ਕਿ ਮੈਨੂੰ ਇੱਥੋਂ ਤੱਕ ਪਹੁੰਚਣ ਦੇ ਬਹੁਤ ਸਾਰੇ ਮੌਕੇ ਦਿੱਤੇ।
ਪਾਲ ਕੌਰ ਹੈ ਜੀ। ਅਸੀਂ
ਹਾਂਜੀ ਵੀਰਪਾਲ, ਕਿਵੇਂ ਤੁਸੀਂ ਗਰੁੱਪ ਸ਼ੁਰੂ ਕੀਤਾ, ਕਿੰਨੀ ਕੁ ਮੁਸ਼ਕਿਲ ਆਈ ਪਹਿਲਾਂ, ਤੁਹਾਨੂੰ ਕਿਹਨੇ ਮੋਟੀਵੇਟ ਕੀਤਾ ਜ਼ਰਾ?
ਸਾਨੂੰ ਮੋਟੀਵੇਟ ਸਰਬਜੀਤ ਕੌਰ ਨੇ ਕੀਤਾ ਜੀ। ਮੁਸ਼ਕਲ ਸ਼ੁਰੂ ਸ਼ੁਰੂ 'ਚ ਤਾਂ ਆਈਆਂ ਸਰ, ਬਹੁਤ ਮੁਸ਼ਕਿਲ ਆਈਆਂ, ਪਰ ਹੌਲੀ ਹੌਲੀ ਇਹਨਾਂ ਦੀਦੀ ਨੇ ਸਮਝਾਇਆ ਸਾਨੂੰ ਵੀ ਤੁਹਾਨੂੰ ਵੀ ਆਪਣੇ ਪੈਰਾਂ 'ਤੇ ਖੜ੍ਹੇ ਹੋਣਾ ਚਾਹੀਦਾ, ਕੋਈ ਸਟੈਂਡ 'ਤੇ ਖੜ੍ਹੇ ਹੋਣਾ ਚਾਹੀਦਾ।
ਹੂੰ ਹੂੰ ਹੂੰ
ਘਰ 'ਚ ਪਹਿਲਾਂ ਅਸੀਂ ਸਿੱਧੇ ਹੀ ਬਸ ਕੰਮ ਕਰਦੇ ਸੀ ਘਰੇਲੂ। ਉਸ ਤੋਂ ਬਾਅਦ ਸਾਡਾ ਰਿਫਾਈਨਰੀ ਵੱਲੋਂ ਗਰੁੱਪ ਬਣਾਇਆ ਗਿਆ।
ਹੂੰ
ਦੋ ਦੋ ਹਜ਼ਾਰ ਸਤਾਰਾਂ 'ਚ ਸਾਡਾ ਗਰੁੱਪ ਬਣਾਇਆ ਗਿਆ
ਹੂੰ ਅੱਛਾ, ਫਿਰ ਤੁ- ਮਸ਼ੀਨਾਂ ਵਗੈਰਾ ਸਾਰਾ ਤੁਹਾਨੂੰ ਅਹ, ਕਿਹਨੇ ਲੈ ਕੇ ਦਿੱਤੀਆਂ, ਫਿਰ ਕਿਵੇਂ ਕੰਮ ਕਰਦੇ ਹੈਗੇ ਸਾਰਾ ਤੁਸੀਂ, ਤੇ ਹੁਣ ਤੁਸੀਂ ਕੌਣ ਕਿੰਨੇ ਜਣੇ ਕੰਮ ਕਰਦੇ ਇੱਥੇ?
ਜੀ। ਸਾਨੂੰ ਮਸ਼ੀਨਾਂ ਜੀ ਗੁਰੂ ਰਿਫਾਈਨਰੀ ਵੱਲੋਂ ਸਾਨੂੰ ਮਸ਼ੀਨਾਂ ਦਿੱਤੀਆਂ ਗਈਆਂ। ਅਸੀਂ ਇਸ ਗਰੁੱਪ ਵਿੱਚ ਦਸ ਮੈਂਬਰ ਕੰਮ ਕਰਦੇ ਹਾਂ, ਸਾਰੇ ਮੈਂਬਰ ਮਿਲ ਜੁਲ ਕੇ ਕੰਮ ਕਰਦੇ ਹਾਂ।
ਹੂੰ ਫਿਰ ਹੁਣ ਸੌਖਾ ਹੋ ਗਿਆ ਤੁਹਾਨੂੰ, ਕਮਾਈ ਆ ਹੁਣ ਤੁਸੀਂ ਖੁਦ ਕਰਦੇ ਹੋ?
ਹਾਂਜੀ, ਹੁਣ ਹੁਣ ਸਾਨੂੰ ਸੌਖਾ ਹੋ ਗਿਆ ਜੀ।
ਹੂੰ
ਹੁਣ ਅਸੀਂ ਆਪਦੀ ਮਨਪਸੰਦ ਚੀਜ਼ਾਂ ਵੀ ਖਰੀਦ ਸਕਦੇ ਹਾਂ। ਅਸੀਂ ਦੋਨੇ ਨੂੰਹ ਸੱਸ ਕੰਮ ਕਰਦੇ ਹਾਂ ਇਸ ਗਰੁੱਪ 'ਚ।
ਹੂੰ ਹੂੰ
ਫਿਰ ਜਲਦੀ ਜਲਦੀ ਉੱਠ ਖੜ੍ਹਦੇ ਹਾਂ ਜਦੋਂ ਔਡਰ ਵੱਧ ਹੁੰਦੇ ਆ।
ਹੂੰ
ਫਿਰ ਅਸੀਂ ਆਪਣੇ ਬੱਚਿਆਂ ਦੀਆਂ ਵੀ ਜ਼ਰੂਰਤਾਂ ਪੂਰੀਆਂ ਕਰਦੇ ਹਾਂ, ਹੋਰ ਵੀ ਘਰੇਲੂ ਜ਼ਰੂਰਤਾਂ ਵੀ। ਸਾਨੂੰ ਇੱਧਰ ਉੱਧਰ ਕਿਸੇ ਤੋਂ ਵੀ ਪੈਸੇ ਲੈਣ ਦੀ ਜ਼ਰੂਰਤ ਨਹੀਂ ਪੈਂਦੀ, ਅਸੀਂ ਆਪਣੇ ਆਪ ਖਰਚੇ ਆਪ ਕੱਢ ਲੈਂਦੇ ਹਾਂ।
ਹੂੰ
ਬੱਚਿਆਂ ਦੀਆਂ ਵੀ ਹਰੇਕ ਜ਼ਰੂਰਤਾਂ ਪੂਰੀਆਂ ਕਰਦੇ ਹਾਂ।
ਬੇਕਰੀ ਦਾ ਸਮਾਨ ਤੁਹਾਡਾ ਕਿੱਥੇ ਕਿੱਥੇ ਜਾਂਦਾ ਹੈ, ਕੌਣ ਕੌਣ ਬਣਵਾ ਕੇ ਲੈ ਕੇ ਆਉਂਦਾ ਤੁਹਾਡੇ ਕੋਲ? ਪਿੰਡ ਦੇ ਲੋਕ ਆਉਂਦੇ, ਕੋਈ ਬਾਹਰੋਂ ਵੀ ਤੁਹਾਡੇ ਕਿੱਥੇ ਕਿੱਥੇ ਆਉਂਦੇ ਨੇ ਹੈਗੇ ਲੋਕ?
ਹਾਂਜੀ ਸਰ, ਸਾਡੇ ਕੋਲ ਪਿੰਡ ਦੇ ਬਹੁਤ ਔਡਰ ਆ, ਕੈਨੇਡਾ ਤੱਕ ਬਿਸਕਿਟ ਗਏ ਸਰ ਸਾਡੇ, ਆਰਮੀ ਵਾਲੇ ਵੀ ਬਣਵਾ ਕੇ ਲਿਜਾਂਦੇ ਆ।
ਹੂੰ
ਬਹੁਤ ਦੂਰ ਦੂਰ ਪਿੰਡਾਂ ਤੱਕ, ਘੁੱਦਾ ਟਾਊਨਸ਼ਿਪ, ਇੱਥੋਂ ਸਾਨੂੰ ਬਹੁਤ ਔਡਰ ਮਿਲਦੇ ਆ।
ਹੂੰ ਹੋਰ ਬਿਸ ਹੂੰ
ਯੂਨੀਵਰਸਿਟੀ ਘੁੱਦਾ ਯੂਨੀਵਰਸਿਟੀ ਬਿਸਕਿਟ ਗਏ,
ਹੂੰ ਬਹੁਤ ਪਸੰਦ ਕਰਦੇ ਤੁਹਾਡੇ ਏਰੀਆ ਦੇ ਲੋਕ?
ਬਹੁਤ ਪਸੰਦ ਕਰ ਰਹੇ ਸਾਡੇ ਬਿਸਕਿਟ।
ਹੂੰ ਹੋਰ ਬਿਸਕਟ ਦੇ ਨਾਲ ਨਾਲ ਹੋਰ ਕੀ ਕੁਛ ਅ, ਤ- ਤਿਆਰ ਕਰਦੇ ਹੈਗੇ?
ਬਿਸਕਿਟ ਦੇ ਨਾਲ ਨਾਲ ਸਰ ਅਸੀਂ ਨਮਕੀਨ, ਮੱਠੀ, ਵੱਖ-ਵੱਖ ਤਰ੍ਹਾਂ ਦੇ ਡਰਾਈ ਫਰੂਟ ਵਾਲੇ biscuit, fruit cup, cake cup, chocolate biscuit, chocolate cup, double ਰੋਟੀ, ਬ੍ਰੈਡ, ਬਹੁਤ ਬਹੁਤ ਪੀਜ਼ਾ ਵੀ ਤਿਆਰ ਕਰਦੇ ਹਾਂ ਸਰ।
ਰੋਟ ਵੀ ਲਾਉਂਦੇ ਆ ਫਿਰ?
ਹਾਂਜੀ, ਰੋਟ ਵੀ ਬਣਾਉਣੇ ਆ ਬਾਬਾ ਜੀ।
ਜਦੋਂ ਰੋ ਰੋਟ ਬਾਬਾ ਜੀ ਦਾ ਬਣਾਉਣੇ ਹੈਗੇ ਹੋ, ਉਦੋਂ ਬੜਾ ਲੋਕ ਵੱਡੀ ਤਾਦਾਦ 'ਚ ਬਣਾਉਂਦੇ ਆ, ਫਿਰ ਉਦੋਂ ਕਿਵੇਂ ਕੰਮ ਕਰਦੇ ਹੋ? ਫਿਰ ਲਗਾਤਾਰ ਹੀ ਚੱਲਦਾ ਰਹਿੰਦਾ ਕੰਮ ਫਿਰ?
ਦਿਨ ਰਾਤ ਇੱਕ ਹੋ ਜਾਂਦਾ ਸਰ ਸਾਡਾ,
ਹੂੰ
ਉਦੋਂ ਬਹੁਤ ਕੰਮ ਹੁੰਦਾ ਫਿਰ।
ਹੂੰ ਤੇ ਕਮਾਈ ਵਧੀਆ ਚੋਖੀ ਹੋ ਜਾਂਦੀ ਹੈਗੀ ਫਿਰ?
ਕਮ ਹਾਂ, ਰੋਡ 'ਚ ਕਮਾਈ ਵਧੀਆ ਹੋ ਜਾਂਦੀ ਹੈ।
ਹੂੰ ਫਿਰ ਸੱਸ ਨੂੰਹਾਂ ਦੋਵੇਂ ਕੰਮ ਕਰਦੇ ਹੋ ਤੇ ਨਾਲ ਤਾਂ ਪਿਆਰ ਵਧਿਆ ਰਹਿੰਦਾ, ਲੜਾਈ ਤੋਂ ਬਚ ਜਾਂਦੇ ਹੋ ਫਿਰ ਦੋਵੇਂ?
ਹਾਂਜੀ, ਲੜਾਈ ਤੋਂ ਹੀ ਬਚ ਜਾਂਦੇ, ਲੜਾਈ ਤਾਂ ਵੈਸੇ ਹੈ ਨਹੀਂ ਅਸੀਂ ਕਦੇ, ਬਸ ਬਾਈ ਪਿਆਰ ਵਧਿਆ ਰਹਿੰਦਾ।
ਹਾਂ ਹੂੰ
ਸਾਰੇ ਮੈਂਬਰ ਅਸੀਂ ਰਲ ਮਿਲ ਕੇ ਕੰਮ ਕਰਦੇ ਹਾਂ, ਕਦੇ ਕੋਈ ਭੇਦਭਾਵ ਨਹੀਂ ਕੀਤਾ।
ਹੂੰ ਹੂੰ
ਹਾਂਜੀ।
ਤੁਹਾਨੂੰ ਲੱਗਦਾ ਵੀ ਔਰਤਾਂ ਨੂੰ ਹੋਰ ਵੀ ਅੱਗੇ ਵਧਣਾ ਚਾਹੀਦਾ ਇਸ ਤੇ, ਜਿਵੇਂ ਤੁਸੀਂ ਕੰਮ ਕਰਦੇ ਹੈਗੇ ਹੋ, ਹੋਰ ਔਰਤਾਂ ਨੂੰ ਵੀ ਇਸ ਤਰ੍ਹਾਂ ਕੰਮ ਕਰਨੇ?
ਹਾਂਜੀ, ਹੋਰ ਔਰਤਾਂ ਜੋ ਘਰੇ ਬੈਠੀਆਂ ਉਹਨਾਂ ਨੂੰ ਵੀ ਕੰਮ ਕਰਨਾ ਚਾਹੀਦਾ ਜੀ, ਮਰਦਾਂ ਦੇ ਬਰਾਬਰ ਹੀ ਖੜ੍ਹਨਾ ਚਾਹੀਦਾ।
ਹਾਂਜੀ, ਕੀ ਨਾਮ ਹੈ?
ਮੇਰਾ ਨਾਂ ਗੁਰਨਾਮ ਕੌਰ ਜੀ, ਮੈਂ ਪਿੰਡ ਸੇਖੂ ਦੇ ਰਹਿਣ ਵਾਲੀ ਹਾਂ।
ਗੁਰਨਾਮ ਕੌਰ ਜੀ, ਜਦੋਂ ਜੁੜੇ ਹੋ ਗਰੁੱਪ ਨਾਲ, ਪਹਿਲਾਂ ਸਭ ਤੋਂ ਪਹਿਲਾਂ ਗਰੁੱਪ ਨਾਲ ਜੁੜੇ, ਬੇਕਰੀ ਨਾਲ ਜੁੜੇ, ਬੇਕਰੀ ਨਾਲ ਹੀ ਕਿਉਂ ਜੁੜੇ ਤੁਸੀਂ?
ਬੇਕਰੀ ਨਾਲ ਐਂ ਜੁੜੇ ਜੀ, ਅਸੀਂ ਘਰੇਲੂ ਔਰਤਾਂ ਹੁੰਦੀਆਂ ਸੀ, ਹੋਰ ਕਿਤੇ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੀਆਂ ਸੀ। ਇਸ ਕਰਕੇ ਸਾਨੂੰ ਗਰੁੱਪ ਵਧੀਆ ਲੱਗੇ, ਇਸ ਕਰਕੇ ਹੀ ਅਸੀਂ ਇਸ ਗਰੁੱਪ ਨਾਲ ਜੁੜੇ।
ਜਿਵੇਂ ਦੋ ਹਜ਼ਾਰ ਸਤਾਰਾਂ ਦਾ ਗਰੁੱਪ ਚੱਲਦਾ ਹੈ, ਕਿੰਨੀ ਕੁ ਮੁਸ਼ਕਲ ਪਹਿਲਾਂ ਸਟਾਰਟਿੰਗ ਦਾ ਮੁਸ਼ਕਲ ਚਲਾਉਣ ਵੇਲੇ ਕੋਈ ਵੀ ਦੁਕਾਨਦਾਰੀ ਕਰਦੇ ਜਿਵੇਂ ਕਿੰਨੀ ਕੁ ਮੁਸ਼ਕਲ ਆਈ ਤੇ ਹੁਣ ਕੰਮ ਕਿਵੇਂ ਚੱਲਦਾ ਹੈਗਾ?
ਪਹਿਲਾਂ ਤਾਂ ਸਾਨੂੰ ਮੁਸ਼ਕਲ ਇਹ ਆਈ ਜੀ, ਕਿਉਂਕਿ ਅਸੀਂ ਪਿੰਡਾਂ ਵਾਲੀਆਂ ਔਰਤਾਂ ਬਾਹਰ ਜਾ ਕੇ ਘੱਟ ਰਾਜੀ ਸੀ, ਅਸੀਂ ਸ਼ਰਮ ਜੀ ਮਹਿਸੂਸ ਕਰਦੀਆਂ ਸੀ। ਜਦੋਂ ਆਪਾਂ ਨੂੰ ਸਰਬਜੀਤ ਦੀਦੀ ਨੇ ਸਮਝਾਇਆ ਵੀ ਦੇਖੋ, ਮੈਂ ਵੀ ਤਾਂ ਇੱਕ ਅਪਾਹਜ ਲੜਕੀ ਹਾਂ ਜਿਹੜੀ ਕਿ ਪਿੰਡਾਂ ਵਿੱਚ ਘਰ ਘਰ ਜਾਂਦੀ ਹਾਂ, ਅਤੇ ਤੁਸੀਂ ਤਾਂ ਪਰਮਾਤਮਾ ਕੰਨੀਓਂ ਸਹੀ ਸਲਾਮਤ ਹੋ, ਅਤੇ ਮੇਰੇ ਮੈਂ ਤੁਹਾਡਾ ਗਰੁੱਪ ਤਿਆਰ ਕਰਦੀ ਹਾਂ ਅਤੇ ਮੇਰੇ ਕਹਿਣ 'ਤੇ ਤੁਸੀਂ ਉਵੇਂ ਕਰਿਓ, ਤੁਹਾਨੂੰ ਮੈਂ ਕੋਈ ਦਿੱਕਤ ਨਹੀਂ ਆਉਣ ਦੇਵਾਂਗੀ।
ਤੇ ਹੁਣ ਹੁਣ ਕੰਮ ਕਿਵੇਂ ਚੱਲਦਾ? ਬਿਸਕੁਟ ਤੁਸੀਂ ਤਿਆਰ ਕਰਦੇ ਹੋ, ਕਿੰਨਾ ਕੰਮ ਚੱਲਦਾ, ਕਦੋਂ ਚੱਲਦਾ? ਦੀਵਾਲੀ ਵੇਲੇ ਹੋਇਆ ਜਾਂ ਜਾਂ ਹੁਣ ਵਿਸਾਖੀ ਆ ਰਹੀ ਹੈ ਜਾਂ ਜਿਵੇਂ ਰੋਟ ਵੀ ਲਗਾਉਂਦੇ ਬਾਬੇ ਦੇ, ਉਦੋਂ ਕਿੰਨਾ ਕੰਮ ਚੱਲਦਾ ਹੈਗਾ ਫਿਰ?
ਹੁਣ ਸਾਡਾ ਕੰਮ ਬਹੁਤ ਵਧੀਆ ਚੱਲਦਾ ਜੀ। ਜਿਵੇਂ ਘੁੱਦਾ ਯੂਨੀਵਰਸਿਟੀ 'ਚ ਵੀ ਸਾਡੇ ਬਿਸਕੁਟ ਜਾਂਦੇ ਆ ਜੀ, ਜਿਵੇਂ ਕਿਸਾਨ ਮੇਲਾ ਬਠਿੰਡਾ ਲੱਗਿਆ, ਸਾਡੇ ਬਿਸਕੁਟ ਉੱਥੇ ਵੀ ਜਾਂਦੇ ਆ ਜੀ। ਜਿਵੇਂ ਤਲਵੰਡੀ ਸਾਬੋ ਵੀ ਸਾਡੇ ਬਿਸਕੁਟ ਜਾਂਦੇ ਆ ਜੀ, ਅਤੇ ਇੱਧਰ ਨਾ ਰਿਫਾਈਨਰੀ 'ਚ ਵੀ ਸਾਡੇ ਬਿਸਕੁਟ ਬਹੁਤ ਜਾਂਦੇ ਆ ਜੀ। ਅਤੇ ਤਕਰੀਬਨ ਵੀ ਹੁਣ ਲੋਕ ਮਠਿਆਈ ਤਾਂ ਘੱਟ ਖਾਣ ਲੱਗ ਗਏ ਜੀ ਅਤੇ ਬਿਸਕੁਟ ਹੀ ਜ਼ਿਆਦਾ ਬਣਾਉਂਦੇ ਆ। ਜਿਵੇਂ ਵਿਸਾਖੀ ਆਊਗੀ, ਹੁਣ ਵੀ ਬਿਸਕੁਟ ਜ਼ਿਆਦਾ ਬਣਨਗੇ ਜੀ। ਜਿਵੇਂ ਆਪਣੇ ਪੇਂਡੂ ਲੋਕਾਂ ਦਾ ਤਿਉਹਾਰ ਤੀਆਂ ਦਾ ਹੁੰਦਾ, ਲੜਕੀਆਂ ਨੂੰ ਵੀ ਉਸੇ ਤਰ੍ਹਾਂ ਹੀ ਪੀਪੇ ਭਰ ਭਰ ਬਿਸਕੁਟਾਂ ਦੇ ਹੀ ਦਿੱਤੇ ਜਾਂਦੇ ਆ ਜੀ।
ਹੂੰ ਦੀਵਾਲੀ ਤੇ ਰੋਟ ਰੂਟ ਵੀ ਫਿਰ ਥੋੜ੍ਹਾ?
ਹਾਂਜੀ, ਦੀਵਾਲੀ 'ਤੇ ਵੀ ਬਣਾਉਣੇ ਆ ਜੀ ਬਿਸਕੁਟ।
ਹੂੰ
ਅਤੇ ਜਿਵੇਂ ਜੇਠ ਹਾੜ੍ਹ ਦੇ ਅਸੀਂ ਇੱਕ ਸਾਡੇ ਪਿੰਡ ਬਾਬਾ ਲੱਖ ਦਾਤਾ ਪੀਰ ਕਹਿੰਦੇ ਆ ਜੀ, ਉਸ 'ਤੇ ਅਸੀਂ ਤਕਰੀਬਨ ਸਾਰਾ ਸੇਖੂ, ਜਿਵੇਂ ਸਾਰਾ ਪਿੰਡ ਹੀ ਉਸ ਬਾਬੇ ਦਾ ਰੋਟ ਲਾਉਂਦੇ ਆ ਜੀ। ਅਤੇ ਫਿਰ ਹੁਣ ਅੱਗੇ ਲੋਕ ਰੋਟ ਲਾਉਣ ਪਿੰਡ ਤੋਂ ਬਾਹਰ ਜਾਂਦੇ ਸੀਗੇ ਜੀ। ਜਿੱਦਣ ਦੀ ਅਸੀਂ ਇਹ ਬੇਕਰੀ ਯੂਨਿਟ ਲਈ ਹੈ ਜੀ, ਸਾਰੇ ਪਿੰਡ ਦੇ ਲੋਕ ਹੀ ਤਕਰੀਬਨ ਆਸ-ਪਾਸ ਦੇ ਲੋਕ ਵੀ ਸਾਥੋਂ ਹੀ ਆ ਕੇ ਬਾਬੇ ਦਾ ਰੋਟ ਲਵਾਉਂਦੇ ਆ ਅਤੇ ਸਾਨੂੰ ਬਹੁਤ ਉਸਦਾ ਲਾਭ ਹੁੰਦਾ ਹੈ।
ਫਿਰ ਕੰਮ ਕਿਵੇਂ ਕਰਦੇ ਤੁਸੀਂ? ਘਰ ਦਾ ਕੰਮ ਵੀ ਕਰਨਾ ਪੈਂਦਾ, ਬੱਚਿਆਂ ਨੂੰ ਸਕੂਲ ਭੇਜਣਾ, ਅ, ਪਰਿਵਾਰ ਦੀ ਰੋਟੀ ਦਾ ਹੋ ਗਿਆ, ਫਿਰ ਕਿਵੇਂ ਸਾਰਾ ਅ, ਕਰਦੇ ਹੈਗੇ ਤੁਸੀਂ, ਟਾਈਮ ਕਿਵੇਂ ਕਰਦੇ?
ਸਾਨੂੰ ਇਸ ਗੱਲ ਦਾ ਇਹ ਹੁਣ ਹੌਸਲਾ ਅਤੇ ਸ਼ੌਂਕ ਹੀ ਹੋ ਗਿਆ ਜੀ। ਹੁਣ ਅਸੀਂ ਆਪਣੇ ਉੱਦਮ ਨਾਲ ਹੀ ਸਾਰੀਆਂ ਦਸ ਮੈਂਬਰ ਸਦੇਹਾਂ ਅਸੀਂ ਉੱਠਦੇ ਹਾਂ ਜੀ, ਉੱਠ ਕੇ ਆਪਦਾ ਕੰਮ ਧੰਦਾ ਕਰਕੇ ਅਤੇ ਦਿਨੇ ਵੀ ਸੁਬਾਹ ਸਦੇਹਾਂ ਰੋਟ ਲਾਉਣੇ ਆ ਜੀ, ਅਤੇ ਰਾਤ ਦੇ ਵੀ ਦੋ ਢਾਈ ਤਿੰਨ ਵਜੇ ਦੇ ਤੱਕ ਅਸੀਂ ਆਪਦਾ ਕੰਮ ਉਵੇਂ ਤਰ੍ਹਾਂ ਜਾਰੀ ਰੱਖਦੇ ਹਾਂ ਜੀ।
ਫਿਰ ਜ- ਉਦੋਂ ਕੰਮ ਬਹੁਤ ਜ਼ਿਆਦਾ ਹੁੰਦਾ ਹੈਗਾ ਤੁਹਾਡੇ ਤੇ ਇਹ ਫਿਰ ਕਮਾਈ ਵੀ ਚੰਗੀ ਹੋ ਰਹੀ ਹੈ, ਮੁਨਾਫਾ ਵਧੀਆ ਹੁੰਦਾ, ਪਰਿਵਾਰ ਵੀ ਖੁਸ਼ ਰਹਿੰਦਾ ਸਾਰਾ ਫਿਰ?
ਹਾਂਜੀ ਹਾਂਜੀ। ਪਰਿਵਾਰ ਵੀ ਖੁਸ਼ ਰਹਿੰਦਾ ਜੀ। ਸਾਨੂੰ ਹੌਸਲਾ ਹੀ ਐਂ ਹੋ ਜਾਂਦਾ ਜੀ ਵੀ ਅਸੀਂ ਕਮਾਈ ਤਾਂ ਹੀ ਆਪਦੇ ਹੌਸਲੇ ਨਾਲ ਕਰਦੇ ਹਾਂ ਕਿ ਸਾਨੂੰ ਮੁਨਾਫਾ ਵਧੀ ਜਾਂਦਾ, ਸਾਡੀ ਕੰਮ ਕਰਨ ਦੀ ਸ਼ਕਤੀ ਵੀ ਨਾਲ ਦੇ ਨਾਲ ਵਧੀ ਜਾਂਦੀ ਹੈ।
ਹਾਂਜੀ, ਕੀ ਨਾਂ ਤੁਹਾਡਾ?
ਕੁਲਵਿੰਦਰ ਕੌਰ ਜੀ ਮੇਰਾ ਨਾਮ।
ਪਰਮਿੰਦਰ, ਕੀ ਕਹਿਣਾ ਚਾਹੋਗੇ, ਇੱਥੇ ਤੁਸੀਂ ਆਪਣਾ ਬੇਕਰੀ ਦਾ ਕੰਮ ਕਰਦੇ ਹੈਗੇ ਹੋ, ਕਿਵੇਂ ਚੱਲਦਾ? ਪਹਿਲਾਂ ਤਾਂ ਇਹ ਦੱਸੋ, ਇਹ ਕੰਮ ਕਰਨ ਨਾਲ ਕਿੰਨਾ ਕੁ ਤੁਹਾਡਾ ਰੁਜ਼ਗਾਰ ਕਿੰਨਾ ਕੁ ਵਧਿਆ, ਪਰਿਵਾਰ 'ਚ ਕਿੰਨਾ ਕੁ ਪਿਆਰ ਵਧਿਆ ਜਾਂ ਸਤਿਕਾਰ ਵਧਿਆ ਤੁਹਾਡਾ?
ਪਹਿਲੇ ਤੌਰ 'ਤੇ ਤਾਂ ਮੈਂ ਜੀ ਰਿਫਾਈਨਰੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੰਨ ਲਓ ਇਹ ਸਕੀਮ ਚਲਾਈ ਵੀ ਸੈਲਫ ਹੈਲਪ ਗਰੁੱਪ ਬਣਨ, ਅਤੇ ਜਦੋਂ ਸਾਨੂੰ ਵੀ ਪਤਾ ਲੱਗਿਆ ਅਸੀਂ ਵੀ ਬਣਾਇਆ ਅਤੇ ਅਸੀਂ ਬਸ ਜੁੜੇ ਰਹੇ ਉਹਨਾਂ ਦੇ ਨਾਲ ਹੀ, ਸੈਲਫ ਹੈਲਪ ਗਰੁੱਪ ਬਣੇ ਰਹੇ। ਸਾਡਾ ਦੋ ਹਜ਼ਾਰ ਸਤਾਰਾਂ ਤੋਂ ਬਣਿਆ ਹੋਇਆ ਸੀ ਗਰੁੱਪ ਅਤੇ ਅਸੀਂ ਉਹਦਾ ਕਰਕੇ ਅਸੀਂ ਨਾਲ ਹੀ ਜੁੜੇ ਰਹੇ, ਅਸੀਂ ਛੱਡਿਆ ਨਹੀਂ ਕੰਮ। ਵੀ ਸਾਡੀ ਮੁੱਢ ਤੋਂ ਹੀ ਇਹੀ ਤਮੰਨਾ ਸੀ ਵੀ ਅਸੀਂ ਬੇਕਰੀ ਲੈਣੀ ਹੈ। ਸਾਨੂੰ ਇਹ ਬਾਕੀ ਸਿਰੇ ਵੀ ਸਾਨੂੰ ਇਹ ਹੈ ਜੀ, ਵੱਖ ਵੱਖ ਤਰ੍ਹਾਂ ਦੇ ਬਿਸਕੁਟ ਬਣਾਉਣੇ ਸਿੱਖੇ, ਸਾਰੇ ਰਿਸ਼ਤੇਦਾਰਾਂ ਨੂੰ ਖਵਾਈਦੇ ਆ, ਉਹ ਵੀ ਖੁਸ਼ ਹੋ ਜਾਂਦੇ ਆ ਜੀ ਖਾ ਕੇ। ਅਤੇ ਅਸੀਂ ਆਪ ਵੀ ਆਪਦੇ ਮਨਪਸੰਦ ਜਿੱਦੇ ਜੀਅ ਕਰਦਾ ਬੇਕਰੀ ਦੀ ਮਸ਼ੀਨ ਚਲਾ ਲੈਂਦੇ ਹਾਂ ਜੀ, ਮੈਂਬਰ ਇਕੱਠੇ ਹੋ ਕੇ ਬਣਾ ਲੈਂਦੇ ਹਾਂ ਜੀ ਬਿਸਕੁਟ। ਅਤੇ ਬਿਸਕੁਟ ਸਾਰੇ ਬਹੁਤ ਜ਼ਿਆਦਾ ਪਸੰਦ ਕਰਦੇ, ਬਿਸਕੁਟਾਂ ਦੀ ਡਿਮਾਂਡ ਵੀ ਵੱਧ ਰਹਿੰਦੀ ਹੈ ਜੀ, ਰੁੱਤ ਰੁੱਤ ਦੇ ਹਿਸਾਬ ਨਾਲ ਹੀ ਡਿਮਾਂਡ ਵੱਧ ਰਹਿੰਦੀ ਹੈ ਇਹਨਾਂ ਦੀ। ਵੈਸੇ ਟਾਊਨਸ਼ਿਪ 'ਚ ਤਾਂ ਬਹੁਤ ਜ਼ਿਆਦਾ ਹੀ ਜਾਂਦੇ ਜੀ, ਉੱਥੇ ਤਾਂ ਜਿਹੜਾ ਵੀ ਕੋਈ ਸਾਡੇ ਕੋਲੇ ਆਉਂਦੇ ਆ ਜੀ, ਵੱਡੇ ਸਰ ਆਉਂਦੇ ਆ, ਮੈਡਮਾਂ ਆਉਂਦੀਆਂ, ਸਾਰੇ ਬਹੁਤ ਜ਼ਿਆਦਾ ਪਸੰਦ ਕਰਦੇ ਜੀ, ਸਾਡੀ ਸਲਾਹ ਕਰਦੇ। ਸਾਨੂੰ ਵੀ ਮਾਣ ਮਹਿਸੂਸ ਹੁੰਦਾ ਵੀ ਸਾਡਾ ਵੀ ਨਾਂ ਹੋ ਗਿਆ। ਸਾਡਾ ਤਾਂ ਜੀ ਵੈਸੇ ਨਾਂ ਹੀ ਹੈ ਵੀ ਦਸ ਟਾਊਨ ਟੌਪ ਦੇ ਮੈਂ ਗਰੁੱਪਾਂ ਦੇ ਵਿੱਚ ਸਾਡਾ ਨਾਂ ਹੈ। ਸਾਨੂੰ ਵਧੀਆ ਉਹਦੇ ਸਨਮਾਨਿਤ ਕਰਿਆ ਸਾਡੇ ਗਰੁੱਪ ਨੂੰ ਅਤੇ ਸਾਡਾ ਤਾਂ ਹੋਰ ਵੀ ਮਾਣ ਉੱਚਾ ਹੋ ਗਿਆ ਜੀ, ਅਤੇ ਪਿੰਡ 'ਚ ਤਾਂ ਹੋ ਹੀ ਗਿਆ ਜੀ।
ਪਿੰਡ 'ਚ ਵੀ ਪਿੰਡ 'ਚ ਵੀ ਵੱਖਰੀ ਪਛਾਣ ਹੋਊ, ਬੇਕਰੀ ਵਾਲੇ ਕਹਿੰਦੇ ਹੋਣਗੇ ਸਾਰੇ ਫਿਰ।
ਹਾਂਜੀ ਹਾਂ, ਵੱਖਰੀ ਪਛਾਣ ਹੋ ਗਈ ਜੀ। ਸਾਡਾ ਵੈਸੇ ਯੂਨਿਟ ਵੀ ਵਧੀਆ, ਸਾਡਾ ਕੰਮ ਵੀ ਇੱਕ ਨੰਬਰ ਦਾ ਹੀ ਹੈ ਜੀ, ਅਤੇ ਸਾਡੀ ਫਿਰ ਵੱਖਰੀ ਪਛਾਣ ਹੋਣੀ ਹੈ ਜੀ। ਘਰ ਦੀਆਂ ਬੁੜੀਆਂ ਅਸੀਂ ਜ਼ਿਮੀਂਦਾਰਾਂ ਦੇ ਸਾਰੇ ਆਪਸ 'ਚ ਰਲ ਕੇ ਨੇੜੇ ਨੇੜੇ ਮੈਂਬਰ ਹੈ, ਸਾਰੇ ਰਲ ਮਿਲ ਕੇ ਕੰਮ ਕਰਦੇ ਹਾਂ। ਜਦੋਂ ਸਾਰਿਆਂ ਦੀ ਸਹਿਮਤੀ ਬਣ ਜਾਂਦੀ ਹੈ ਉਦੋਂ ਕੰਮ ਕਰ ਲਈਦਾ ਜੀ, ਵੀ ਜਿਵੇਂ ਔਡਰ ਹੁੰਦਾ ਸੁਬਾਹ ਕਰ ਸ਼ਾਮ।
ਪਰਿਵਾਰ ਨੂੰ ਵੀ ਸੌਖਾ ਹੋ ਗਿਆ, ਪਰਿਵਾਰ ਦਾ ਆਸਰਾ ਸਹਾਰਾ ਬਣ ਗਿਆ ਇੱਕ ਤਰ੍ਹਾਂ ਦਾ।
ਹਾਂਜੀ ਹਾਂ, ਪਰਿਵਾਰ ਨੂੰ ਵੀ ਸੌਖਾ ਹੋ ਗਿਆ ਜੀ। ਬਾਕੀ ਸਰੀ ਜਿਵੇਂ ਇਹ ਖੇਤ ਬੰਨੇ ਗਏ ਰਹਿੰਦੇ, ਅਸੀਂ ਘਰੇ ਇਕੱਲੀਆਂ ਹੁੰਦੀਆਂ ਸਾਰੀਆਂ ਔਰਤਾਂ, ਜੇ ਰਲ ਮਿਲ ਕੇ ਸਾਡਾ ਵੀ ਸਮਾਂ ਵਧੀਆ ਟੱਪਦਾ ਜੀ। ਵਧੀਆ ਹੱਸ ਖੇਡ ਕੇ ਆਪਦਾ ਕੰਮ ਕਰ ਲਈਦਾ, ਨਾਲੇ ਸਾਡਾ ਸਮਾਂ ਟੱਪਦਾ ਜੀ, ਵਧੀਆ ਜੀ ਲੱਗਿਆ ਰਹਿੰਦਾ।
ਫਿਰ ਇੱਕ ਸੈਲੀਬ੍ਰੇਟ ਵੀ ਕਰਦੇ ਰਹਿਣਾ, ਕੋਈ ਜਨਮ ਦਿਨ ਆ ਕਿਤੇ, ਕੇਕ ਜਿਵੇਂ ਤੁਸੀਂ ਬਣਾਉਣੇ ਹੋ ਆਪ, ਫਿਰ ਸਾਰੇ ਇਕੱਠੇ ਹੋ ਕੇ?
ਹਾਂਜੀ ਹਾਂ, ਹਾਂਜੀ ਹਾਂ, ਕੇਕ ਵੀ ਬਣਾਉਂਦੇ ਰਹਿੰਦੇ ਹਾਂ ਅਸੀਂ ਜਿੱਦੇ ਜੀਅ ਕਰਦਾ। ਜਦੋਂ ਬੱਚੇ ਆ ਜਾਂਦੇ ਕੇਕ ਤਾਂ ਵੈਸੇ ਹੀ ਬਣਦੇ ਆ ਜੀ, ਬੱਚੇ ਕੇਕ ਪਸੰਦ ਕਰਦੇ ਆ, ਅਤੇ ਫਿਰ ਅਸੀਂ ਆਪਦਾ ਵੀ ਸੈਲੀਬ੍ਰੇਟ ਕਰ ਲੈਂਦੇ ਹਾਂ ਜਿੱਦੇ ਸਾਡਾ ਮੂਡ ਬਣਦਾ ਸਾਰੇ ਜਣਿਆਂ ਦਾ ਜੀ, ਉੱਦੇ ਅਸੀਂ ਵੀ ਬਣਾ ਕੇ ਕੱਟ ਲਈਦਾ ਕੇਕ।
ਹਾਂ, ਠੀਕ।